ਐਸਐਚਓ ਫਿਲੌਰ ਭੂਸ਼ਣ ਕੁਮਾਰ ਨੇ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਕਿ ਸੋਲਾਂ ਸਤੰਬਰ ਦੀ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਇੱਕ ਥਲਾ 'ਚ ਕਿਸੇ ਐਨਆਰਆਈ ਦੇ ਘਰ ਦੇ ਬਾਹਰ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਵਿਅਕਤੀਆਂ ਵੱਲੋਂ ਗੋਲੀਆਂ ਚਲਾਉਣ ਬਾਰੇ ਪਤਾ ਲੱਗਾ ਸੀ। ਐਸਐਚਓ ਫਿਲੌਰ ਨੇ ਦੱਸਿਆ ਕਿ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਉਕਤ ਮਾਮਲੇ ਦੀ ਬਰੀਕੀ ਨਾਲ ਜਾਂਚ ਸ਼ੁਰੂ ਕੀਤੀ। ਉਨ੍ਹਾਂ ਦੱਸਿਆ ਕਿ ਪੁਲਿਸ ਨੂੰ ਜਾਂਚ ਕਰਨ ਉਪਰੰਤ ਪਤਾ ਲੱਗਾ ਕਿ ਸੋਲਾਂ ਸਤੰਬਰ ਦੀ ਰਾਤ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਵਿਅਕਤੀ ਸਾਢੇ ਬਾਰਾਂ ਵਜੇ ਦੇ ਕਰੀਬ ਪਿੰਡ ਥਲਾ 'ਚ ਆਏ ਅਤੇ ਇੱਕ ਐਨਆਰਆਈ ਦੇ ਘਰ ਦੇ ਬਾਹਰ ਗੋਲੀਆਂ ਚਲਾ ਕੇ ਫਰਾਰ ਹੋ ਗਏ। ਪੁਲਿਸ ਨੇ ਸੋਲਾਂ ਸਤੰਬਰ ਨੂੰ ਅਣਪਛਾਤੇ ਵਿਅਕਤੀਆਂ ਵਿਰੁੱਧ ਬਖਸ਼ੀਸ਼ ਸਿੰਘ ਪੁੱਤਰ ਚਾਨਾ ਰਾਮ ਵਾਸੀ ਪਿੰਡ ਫੋਲੜੀਵਾਲ ਜਲੰਧਰ ਦੇ ਬਿਆਨ ਤੇ ਥਾਣਾ ਫਿਲੌਰ 'ਚ ਕੇਸ ਦਰਜ ਕਰ ਲਿਆ ਹੈ, ਜਿਸ ਵਿੱਚ ਉਸਨੇ ਪੁਲਿਸ ਨੂੰ ਦੱਸਿਆ ਕਿ ਉਸਦੀ ਭੈਣ ਪਿਛਲੇ ਕਰੀਬ ਸਤਾਈ ਤੋਂ ਅਠਾਈ ਸਾਲ ਤੋਂ ਵਿਦੇਸ਼ ਵਿੱਚ ਰਹਿੰਦੀ ਹੈ ਤੇ ਉਸਦਾ ਘਰ ਫਿਲੌਰ ਦੇ ਪਿੰਡ ਥਲਾ 'ਚ ਹੈ ਤੇ ਘਰ ਨੂੰ ਤਾਲਾ ਲੱਗਾ ਹੋਇਆ ਹੈ। ਸੋਲਾਂ ਸਤੰਬਰ ਦੀ ਰਾਤ ਨੂੰ ਸਾਢੇ ਬਾਰਾਂ ਵਜੇ ਦੇ ਕਰੀਬ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਵਿਅਕਤੀ ਆਏ ਅਤੇ ਉਸਦੀ ਭੈਣ ਦੇ ਘਰ ਦੇ ਬਾਹਰ ਦਰਵਾਜ਼ੇ ਤੇ ਫਾਇਰ ਕਰਨ ਲੱਗੇ। ਉਨ੍ਹਾਂ ਦੱਸਿਆ ਕਿ ਉਕਤ ਮਾਮਲੇ ਦੀ ਜਾਂਚ ਲਸਾੜਾ ਚੌਂਕੀ ਦੇ ਇੰਚਾਰਜ ਐਸਆਈ ਹਰਜੀਤ ਸਿੰਘ ਕਰ ਰਹੇ ਹਨ।
ਜੀ ਐਸਐਚਓ ਸਾਹਿਬ, ਇੱਕ ਪਿੰਡ ਥਾਲੇ ਦੇ ਵਿੱਚ ਗੋਲੀਆਂ ਚੱਲੀਆਂ, ਮੈਟਰ ਕੀ ਸੀਗਾ? ਤੁਸੀਂ ਮੌਕੇ ਤੇ ਪਹੁੰਚੇ ਆ, ਕੀ ਉੱਥੇ ਮੌਕੇ ਤੇ ਦੇਖਿਆ ਜੀ?
ਜਦੋਂ ਕੱਲ੍ਹ ਸਵੇਰੇ ਸਾਨੂੰ ਪਤਾ ਲੱਗਾ ਵੀ ਥਲਾ ਪਿੰਡ ਦੇ ਵਿੱਚ ਇੱਕ ਐਨ ਆਰ ਆਈ ਦੇ ਘਰ ਵਿੱਚ ਗੋਲੀਆਂ ਚੱਲੀਆਂ ਅਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ। ਪਹੁੰਚ ਕੇ ਸੀ ਸੀ ਫੁਟੇਜ ਜਿਹੜਾ ਹੈਗਾ ਵਾ, ਉਹ ਘਰ ਦੇ ਮਾਲਕ ਜਿਹੜਾ ਹੈਗਾ ਉਹਦੇ ਕੋਲ ਲਿਆ, ਸੁਨੀਲ ਕੋਲੋਂ।
ਹਾਂਜੀ। ਹਾਂਜੀ।
ਉਹਨੇ ਬਾਹਰੋਂ ਸਾਨੂੰ ਭੇਜੀਆਂ, ਭੇਜ ਕੇ ਅਤੇ ਉਹਨੂੰ ਜਦੋਂ ਖੰਗਾਲਿਆ ਗਿਆ, ਉਹਦੇ ਵਿੱਚ ਪਾਇਆ ਗਿਆ ਵੀ ਇੱਕ ਮੋਟਰਸਾਈਕਲ 'ਤੇ ਤਿੰਨ ਨੌਜਵਾਨ ਆਉਂਦੇ ਆ।
ਹਾਂਜੀ। ਠੀਕ ਹੈ ਜੀ।
ਉਹ ਘਰ ਤੋਂ ਥੋੜ੍ਹੀ ਦੂਰ ਅੱਗੇ ਜਾ ਕੇ ਮੋਟਰਸਾਈਕਲ ਰੋਕ ਕੇ ਦੋ ਜਣੇ ਉਤਰਦੇ ਆ ਅਤੇ ਉਹਨਾਂ ਵਿੱਚੋਂ ਪਹਿਲਾਂ ਤਾਂ ਉਹ ਵੱਟੇ ਵੁੱਟੇ ਵਗੈਰਾ ਮਾਰਦੇ ਘਰ 'ਚ।
ਠੀਕ ਹੈ। ਠੀਕ ਹੈ। ਠੀਕ ਹੈ।
ਫਿਰ ਇੱਕ ਜਿਹੜਾ ਜਵਾਨ ਆ ਉਹ ਪਿਸ- ਆਪਣੇ ਪਿਸਟਲ ਜਾਂ ਰਿਵਾਲਵਰ ਕਹਿ ਸਕਦੇ ਪਿਸਟਲ ਇਹ ਗ੍ਰਿ- ਗ੍ਰਿਫਤਾਰ ਹੋਊਗਾ, ਬਰਾਮਦ ਹੋਊਗਾ, ਫਿਰ ਪਤਾ ਲੱਗੂਗਾ ਕੀ ਚੀਜ਼ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦੋ ਫਾਇਰ ਕੀਤੇ ਉਹਨੇ।
ਠੀਕ ਹੈ ਜੀ।
ਪਿੰਡ ਦੇ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਕੱਟਾ ਹੀ ਤਿੰਨ ਸੌ ਪੰਦਰਾਂ ਉਹਦਾ ਕੱਟਾ ਹੋ ਸਕਦਾ।
ਠੀਕ, ਕਿੰਨੇ ਵਿਅਕਤੀ ਸੀਗੇ?
ਤਿੰਨ ਜਣੇ ਸੀਗੇ।
ਕਾਹਤੇ ਸੀਗੇ?
ਮੋਟਰਸਾਈਕਲ
ਤੇ ਕੀ ਕਾਰਨ ਕੀ ਹੈ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ ਤੇ ਹਮਲਾ ਕੀਤਾ, ਫਾਇਰ ਕੀਤੇ?
ਤੇ। ਇਹ ਦੇਖੋ, ਜਦੋਂ ਗ੍ਰਿਫਤਾਰ ਹੋਣਗੇ ਫਿਰ ਪਤਾ ਲੱਗੂਗਾ ਵੀ ਹਾਂ ਹਮਲਾ ਕਿਉਂ ਕੀਤਾ।
ਘਰ ਪਰਿਵਾਰ ਹੈ ਨਹੀਂ ਸੀਗਾ?
ਕੋਈ ਵੀ ਹੈ ਨਹੀਂ, ਸਾਰੇ ਆਪਣੇ ਇਟਲੀ ਵਿੱਚ ਰਹਿੰਦੇ ਨੇ।
ਐਨ ਆਰ ਆਈ ਆ ਨਾ?
ਹਾਂਜੀ।
ਤੇ ਰਾਤ ਦਾ ਸਮਾਂ ਕਿ ਦਿਨ ਦਾ?
ਰਾਤ ਦਾ ਸਾਢੇ ਬਾਰਾਂ ਦਾ ਟਾਈਮ ਸੀ।
ਓਕੇ, ਕਾਰਨ ਕੀ ਹੋ ਸਕਦਾ, ਪਤਾ ਕੁਛ?
ਅਜੇ ਕੁਛ ਨਹੀਂ ਕਿਹਾ ਜਾਂਦਾ, ਤਫਤੀਸ਼ ਚੱਲਦੀ ਪਈ ਹੈ ਜੀ।
ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ?
ਫੁਟੇਜ ਜਿਹੜੇ ਹੈਗੀ ਉਹ ਪਹਿਲੋਂ ਆਈ ਸੀਗੀ, ਉਹਨਾਂ ਨੇ ਭੇਜੀ ਸੀ ਜਿਨ੍ਹਾਂ ਦੇ ਘਰ ਫਾਇਰ ਹੋਏ ਆ।
ਹਾਂਜੀ। ਠੀਕ ਹੈ ਜੀ।
ਅਤੇ ਉਹਦੇ ਵਿੱਚ ਸਿਰਫ ਇਹੋ ਹੀ ਦਿਖਦੇ ਵੀ ਹਾਂ ਤਿੰਨ ਮੁੰਡੇ ਆਉਂਦੇ, ਫਾਇਰ ਕਰਦੇ, ਚਲੇ ਜਾਂਦੇ।
ਠੀਕ ਹੈ ਜੀ। ਕੀ ਪਰਚਾ ਦਰਜ ਹੋ ਗਿਆ?
ਪਰਚਾ ਜਿਹੜਾ ਹੈਗਾ ਦੋ ਸੌ ਅਠਾਨਵੇਂ ਨੰਬਰ ਮੁਕੱਦਮਾ ਉਹ ਰਜਿਸਟਰ ਹੋ ਗਿਆ ਜੀ।
ਠੀਕ ਹੈ। ਠੀਕ ਹੈ ਜੀ।
ਤੇ ਉਹਦੀ ਤਫਤੀਸ਼ ਜਿਹੜੀ ਹੈਗੀ ਹੈ ਹਰਜੀਤ ਸਿੰਘ ਚੌਂਕੀ ਲਸਾੜਾ ਇੰਚਾਰਜ ਕਰ ਰਿਹਾ।
ਕਰ ਰਹੇ ਨੇ।